ਵਾਜੀ ਸਾਧ ਸੰਗ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਦੇ ਸੋਚਿਆ ਨਹੀਂ ਸੀ ਕਿ ਇੰਨੀ ਛੇਤੀ ਬਾਤਰਾ ਸਾਹ ਦੇ ਭੋਗ ਤੇ ਸ਼ਰਧਾਂਜਲੀ ਦੇਣੀ ਪਊਗੀ ਕਿਉਂਕਿ ਆ ਜਾਣਾ ਤਾਂ ਸਭ ਨੇ ਪਰ ਇਦਾਂ ਅਚਾਨਕ ਸੋਣਾ ਤੇ ਸਵੇਰ ਨੂੰ ਉੱਠਣਾ ਹੀ ਨਾ ਇਹ ਬਹੁਤ ਦੁਖਦਾਇਕ ਬਣਾ ਦਿੰਦਾ ਹੈ ਪਰਿਵਾਰ ਲਈ ਤੇ ਚਾਹਣ ਵਾਲਿਆਂ ਲਈ ਬਿਮਾਰ ਹੁੰਦਾ ਬੰਦਾ ਸਾਲਕ ਬਿਮਾਰੀ ਰਹਿੰਦੀ ਹੈ ਬਹੁਤ سارے ਡਾਕਟਰਾਂ ਤੋਂ ਇਲਾਜ ਕਰਵਾ ਲਿਆ ਜਾਂਦਾ ਹੈ ਤਾਂ ਥੋੜਾ ਥੋੜਾ ਮੈਂਟਲੀ ਪ੍ਰੇਪੇਅਰ ਹੋ ਜਾਂਦਾ ਪਰਿਵਾਰ ਜਾ ਉਹਨੂੰ ਚਾਉਣ ਵਾਲੇ ਕਿ ਚਲੋ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਸੀ ਬਾਕੀ ਜਿੰਨੀ ਕੁ ਲਿਖੀ ਸੀ ਪਰ ਅੱਜ ਤਾਂ ਲੱਗਦਾ ਜਿਵੇਂ ਆਪ ਹੀ ਲਿਖੀ ਸੀ ਸੋ ਇੱਕਦਮ ਸਵੇਰੇ ਅਰਲੀ ਮਾਰਨਿੰਗ ਖਬਰ ਮਿਲੀ ਆਮ ਤੌਰ ਤੇ ਅੱਜਕੱਲ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲ ਜਾਂਦੀਆਂ ਬਹੁਤ ਮੈਂ ਜਦੋਂ ਖਬਰ ਸੋਸ਼ਲ ਮੀਡੀਆ ਦੇਖੀ ਮੈਂ ਸਭੀ ਜੀ ਨੂੰ ਫੋਨ ਕੀਤਾ ਮੈਂ ਕਿਹਾ ਜੀ ਇਸ ਤਰ੍ਹਾਂ ਦੀ ਇੱਕ ਅਫਵਾਹ ਚੱਲ ਰਹੀ ਹੈ ਤਾਂ ਇਹ ਕਹਿੰਦੇ ਅਫਵਾਹ ਨਹੀਂ ਹੈਗੀ ਪਾਤਰ ਸਾਹਿਬ ਨਹੀਂ ਰਹੇ ਤਾਂ ਬੜਾ ਮੰਨ ਨੂੰ ਦੁੱਖ ਹੋਇਆ ਕਿ ਅਚਾਨਕ ਸਾਡੇ ਬਾਸ਼ਨਾ ਨੂੰ ਅਲੰਕਾਰ ਦੇਣ ਵਾਲਾ ਸਾਡੀਆਂ ਸਪੀਚਾਂ ਨੂੰ ਸਾਡੇ ਵਿਚਾਰ ਧਾਰਾ ਜਾਂ ਵਿਚਾਰ ਵਟਾਂਦਰਿਆਂ ਨੂੰ ਜਿੱਥੇ ਕੋਈ ਗੱਲ ਨਾ ਆਉਂਦੀ ਤਾਂ ਫਿਰ ਪਾਤਰ ਕੋਟ ਕਰ ਦਿਓ ਉਥੇ ਜੇ ਗੱਲ ਉਦਾਸ ਲੋਕਾਂ ਨੂੰ ਊਰਜਾ ਦੇਣ ਦੀ ਚੱਲਦੀ ਹੈ ਤਾਂ ਉਥੇ ਕਹਿ ਦਿਓ ਕਿ ਫੁੱਲਾਂ ਜੋਗੀ ਜ਼ਮੀਨ ਰੱਖੀ ਅਸੀਂ ਕਲਮਾਂ ਲੱਭ ਕੇ ਲਿਆਉਨੇ ਆ ਜੇ ਕੋਈ ਇਹ ਪੁੱਛਦਾ ਤੁਸੀਂ ਕੀ ਬਣੋਗੇ ਤੁਸੀਂ ਆ ਬਣੋਗੇ ਆ ਬਣਨ ਦੀ ਇੱਛਾ ਹੈ ਤਾਂ ਉੱਥੇ ਕਹਿ ਦਿਓ ਕਿ ਹਮੇਸ਼ਾ ਸੋਚਿਆ ਹੈ ਬਣੀਆਂ ਲੋਕਾਂ ਦੇ ਪਿਆਰ ਦੇ ਪਾਤਰ ਕਦੇ ਵੀ ਨਹੀਂ ਸੋਚਿਆ ਆਹ ਬਣਦੇ ਜਾਂ ਆਹ ਬਣਦੇ ਪਾਰਲੀਮੈਂਟ ਦੇ ਰਿਕਾਰਡ ਤੋਂ ਲੈ ਕੇ ਵਿਧਾਨ ਸਭਾ ਦੇ ਸਪੀਕਰ ਸਾਹਿਬ ਬੈਠੇ ਨੇ ਹਰ ਜਦੋਂ ਵੀ ਮੇਰਾ ਕੋਈ ਮੈਨੂੰ ਕੋਈ ਮੌਕਾ ਮਿਲਦਾ ਸੀ ਮੈਂ ਜ਼ਰੂਰ ਇਹ ਕੋਟ ਕਰਦਾ ਸੀ ਕਿ ਪਾਤਰ ਸਾਹਿਬ ਨੇ ਆ ਲਿਖਿਆ ਹੈ ਪਾਤਰ ਸਾਹਿਬ ਨੇ ਆ ਲਿਖਿਆ ਹੈ ਸੌਖੇ ਸ਼ਾਇਰ ਸੀਗੇ ਵੜਨ ਵਿੱਚ ਬਹੁਤ ਸੌਖੇ ਸੀ ਕੋਟ ਕਰਦੇ ਰਹਿੰਦੇ ਸੀ ਅਸੀਂ ਤਾਂ ਲੋਕਾਂ ਨੂੰ ਸਮਝ ਆਉਂਦੀ ਸੀ ਬੰਨ ਅਰਵੈਲ ਸਿੰਘ ਜੀ ਨੇ ਡਾਕਟਰ ਰਵੈਲ ਸਿੰਘ ਜੀ ਨੇ ਕਿਹਾ 43 ਪਾਸ਼ਾਵਾਂ ਚ ਉਹ ਉਹਨਾਂ ਨੂੰ ਟ੍ਰਾਂਸਲੇਟ ਕੀਤਾ ਗਿਆ ਅਨੁਵਾਦ ਹੋਇਆ ਬਹੁਤ ਸਾਰੀਆਂ ਹੋਰ ਪਾਸ਼ਾਵਾਂ ਚ ਵੀ ਅਨੁਵਾਦ ਹੋਣਾ ਹੈ ਕਿਉਂਕਿ ਕਵਿਤਾ ਉਹਨਾਂ ਦੀ ਐਸੀ ਕਵਿਤਾ ਰਵਾਨਗੀ ਵਾਲੀ ਕਵਿਤਾ ਉਹ ਮਰਦ ਨਹੀਂ ਦਰਿਆਵਾਂ 'ਚ ਪਿੱਛੇ ਡੈਮ ਤੋਂ ਪਾਣੀ ਨਾ ਛੱਡੋ ਤਾਂ ਸੁੱਕ ਜਾਂਦੇ ਆ ਪਰ ਕਈ ਦਰਿਆ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ 'ਚ ਇਧਰੋਂ ਉਧਰੋਂ ਆ ਕੇ ਛੋਟੇ ਛੋਟੇ ਝਰਨੇ ਪੈਂਦੇ ਆ ਉਹਨਾਂ ਝਰਨਿਆਂ ਨੂੰ ਤੁਸੀਂ ਰੋਕ ਨਹੀਂ ਸਕਦੇ ਉਹ ਦਰਿਆ ਨੂੰ ਜਿੰਦਾ ਰੱਖਦੇ ਆ ਸੋ ਮੈਂ ਇਹ ਚਾਹਨਾ ਬਤੌਰ ਮੁੱਖ ਮੰਤਰੀ ਵੀ ਬਤੌਰ ਉਹਨਾਂ ਦਾ ਪ੍ਰਸ਼ੰਸਕ ਵੀ ਬਤੌਰ ਉਹਨਾਂ ਦਾ ਚੇਲਾ ਵੀ ਲਾ ਲਓ ਕਹਿ ਲਓ ਕਿਉਂਕਿ ਜਦੋਂ ਮੈਂ 92 ਚ ਲੁਧਿਆਣਾ ਆਇਆ ਸੀ ਆਸ਼ਾਪੁਰੀ ਰਹਿੰਦੇ ਸੀ ਮੈਂ ਦਰਸ਼ ਕੋਲੋਨੀ ਰਹਿੰਦਾ ਸੀ ਤਾਂ ਉਦੋਂ ਦਾ ਮੇਲ ਜੋਲ ਹੁੰਦਾ ਰਹਿੰਦਾ ਸੀ ਤੇ ਪੜ੍ਹਦੇ ਤਾਂ ਪਹਿਲੀ 8ਵੀਂ 9ਵੀਂ 10ਵੀਂ ਦੀ ਪੜ੍ਹਨ ਲੱਗੇ ਸੀ ਮੈਂ ਚਾਹੁੰਨਾ ਇਸ ਪਾਤਰਨਾ ਦੇ ਦਰਿਆ ਦੇ ਵਿੱਚ ਝਰਨੇ ਡਿੱਗਣ ਨਮਾ ਤਾਜਾ ਪਾਣੀ ਲੈ ਕੇ ਤਾਂ ਪਾਤਰ ਅਵਾਰਡ ਜਿਸ ਤਰ੍ਹਾਂ ਅਰਜਨ ਅਵਾਰਡ ਹੈ ਉਹ ਖਿਡਾਰੀਆਂ ਨੂੰ ਦਿੱਤਾ ਜਾਂਦਾ ਹੈ ਇਕ ਪਾਤਰ ਅਵਾਰਡ ਅਸੀਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕਰਾਂਗੇ ਜਿਦੇ ਵਿੱਚ 7ਵੀਂ ਤੋਂ ਲੈ ਕੇ 20 ਤੱਕ ਦੇ ਬੱਚਿਆਂ ਦੇ ਅਲੱਗ-ਅਲੱਗ ਲੈਵਲ ਤੇ ਮੁਕਾਬਲੇ ਕਰਾਏ ਜਾਣਗੇ ਕਵਿਤਾ ਦੇ ਮੌਲਿਕ ਕਵਿਤਾ ਦੇ ਆਪਣੀ ਲਿਖੀ ਹੋਈ ਕਵਿਤਾ ਦੇ ਤਾਂ ਕਿ ਬੱਚਿਆਂ ਚ ਪਹਿਲਾਂ ਉਹ ਪਾਤਰ ਸਾਹਿਬ ਨੂੰ ਪੜਨ ਫਿਰ ਉਹ ਲੇਖਣ ਉਹਨਾਂ ਦੇ ਅੰਦਰ ਦੀ ਜੋਤ ਜਗੇ ਜੇ ਨਲਕਾ ਖੜਾ ਨਲਕੇ ਨੂੰ ਚਲਾਉਣਾ ਤਾਂ ਪਹਿਲਾਂ ਉੱਪਰੋਂ 5-7 ਕੱਪ 5-7 ਲੀਟਰ ਪਾਣੀ ਪਾਉਣਾ ਪੈਂਦਾ ਜਦੋਂ ਨਲਕਾ ਚੱਲ ਪੈਂਦਾ ਹੈ ਪਹਿਲਾਂ ਤਾਂ ਉਹੀ ਆਉਂਦਾ ਨਾ ਜਿਹੜਾ ਪਾਇਆ ਹੋਇਆ ਫੇਰ ਨਲਕਾ ਆਪਣਾ ਪਾਣੀ ਚੱਕਦਾ ਸੋ ਹੋ ਸਕਦਾ ਕੁਛ ਬੱਚੇ ਪਾਤਰ ਸਾਹਿਬ ਨੂੰ ਪੜ ਕੇ ਪਹਿਲਾਂ ਪਾਤਰ ਸਾਹਿਬ ਵਾਂਗੂ ਲਿਖਣ ਸ਼ਾਇਦ ਸ਼ਬਦ ਵੀ ਉਹਨਾਂ ਆਲੇ ਲਿਖਣ ਪਰ ਹੌਲੀ-ਹੌਲੀ ਉਹਨਾਂ ਦੇ ਅੰਦਰਲਾ ਜਿਹੜਾ ਨਲਕਾ ਉਹ ਪਾਣੀ ਚੱਕੂਗਾ ਉਹ ਝਰਨਾ ਬਣੂਗਾ ਤਾਂ ਉਹ ਪਾਤਰ ਵਾਲੇ ਦਰਿਆ 'ਚ ਛੁੱਟਾਂਗੇ ਤਾਂ ਪਾਤਰ ਵਾਲਾ ਦਰਿਆ ਕਦੇ ਸੁੱਕੂਗਾ ਨਹੀਂ ਲੱਖ 1 ਲੱਖ 10000 ਰੁਪਇਆ ਨਾਲ ਪ੍ਰਸ਼ੰਸਾ ਪੱਤਰ ਜਿੰਨੀਆਂ ਸਰਕਾਰੀ ਸਹੂਲਤਾਂ ਹੋਰ ਦੇਸ਼ ਦੇ ਨੈਸ਼ਨਲ ਅਵਾਰਡਸ ਨੂੰ ਮਿਲਦੀਆਂ ਨੇ ਨੈਸ਼ਨਲ ਅਵਾਰਡਸ ਦੇ ਨਾਲ ਜਿਹੜੀਆਂ ਸਹੂਲਤਾਂ ਮਿਲ ਸਾਰੀਆਂ ਸੀ ਉਹ ਪਾਤਰ ਸਾਹਿਬ ਦੇ ਨਾਮ ਤੇ ਪਾਤਰ ਅਵਾਰਡ ਸ਼ੁਰੂ ਕਰਕੇ ਅਸੀਂ ਕਰਾਂਗੇ ਇਹ ਮੇਰਾ احسان ਨਹੀਂ ਹੈਗਾ ਮੇਰਾ ਫਰਜ਼ ਹੈ ਮੇਰੀ ਲਾਸਟ ਮੀਟਿੰਗ ਉਹਨਾਂ ਨਾਲ 19 ਫਰਵਰੀ ਨੂੰ ਹੋਈ ਸੀ ਸਵੀ ਜੀ ਆਏ ਸੀ ਨਾਲ ਦਰਸ਼ਨ ਪੁੱਤਰ ਜੀ ਸੀਗੇ ਦੋ ਘੰਟੇ ਬੈਠੇ ਰਹੇ ਲਗਭਗ ਅਸੀਂ ਤੇ ਆਹੀ AI ਦੇ ਵਿੱਚ ਪੰਜਾਬੀ ਭਾਸ਼ਾ ਦਾ ਪੰਜਾਬੀ ਸ਼ਬਦਾਵਲੀ ਦਾ ਪੰਜਾਬੀ ਕੋਸ਼ ਦਾ ਨਾ ਹੋਣਾ ਇਹ ਵਿਸ਼ਾ ਸੀ ਤੇ 21 ਫਰਵਰੀ ਨੂੰ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ ਤਾਂ ਕਹਿੰਦੇ ਸੀਗੇ ਇਹਦੀ ਐਡ ਆ ਜੇ ਕਿਤੇ ਅਖਬਾਰਾਂ ਚ ਮੈਂ ਉਸੇ ਵੇਲੇ ਮੈਂ ਕਿਹਾ ਜੀ ਐਡ ਵਾਸਤੇ ਤਾਂ ਆਪਾਂ ਹੁਣੇ ਸਾਈਜ਼ ਵਗੈਰਾ ਸਾਰਾ ਕੁਝ ਜਾਂ ਕੰਟੈਂਟ ਦੇਣਾ ਪੈਣਾ ਸ਼ਾਮ ਤੱਕ ਮੈਨੂੰ ਕੰਟੈਂਟ ਭੇਜਦਾ 21 ਫਰਵਰੀ ਦੇ ਸਾਰੇ ਦੇਸ਼ ਦੇ ਅੰਗਰੇਜ਼ੀ ਦੇ ਹਿੰਦੀ ਦੇ ਉਰਦੂ ਦੇ ਜਿਹੜੀ ਭਾਸ਼ਾ ਸ਼ਬਦ ਸਾਰੇ ਦੇਸ਼ ਦੇ ਖਬਰਾਂ ਚ ਫਰੰਟ ਪੇਜ ਤੇ ਪੰਜਾਬੀ ਮਾਂ ਬੋਲੀ ਦਾ ਇਸ਼ਤਿਹਾਰ ਆਇਆ ਸੀ ਤਾਂ ਮੈਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਕਹਿੰਦੇ ਇੰਨਾ ਚੇਤੇ ਨਹੀਂ ਸੋਚਿਆ ਸੀ ਮੈਂ ਕਿਹਾ ਜੀ ਪਾਤਰ ਸਾਹਿਬ ਜੀ ਤੁਸੀਂ ਜਿੱਥੇ ਇਨਵੋਲਵ ਹੋ ਜਾਓ ਉੱਥੇ ਛੇ ਕਾਲੀ ਕੀ ਸੁਸਤੀ ਕੀ ਜੋ ਤੁਸੀਂ ਕਹਿਤਾ ਤਾਂ ਕਹਿਤਾ ਸੋ ਇੱਕ ਸ਼ਖਸੀਅਤ ਐਸੀ ਸੀ ਜਿਹੜੇ ਹਮੇਸ਼ਾ ਪੰਜਾਬੀ ਮਾਂ ਬੋਲੀ ਲਈ ਪੰਜਾਬੀ ਮਾਂ ਬੋਲੀ ਦੀ ਮੈਂ ਨਹੀਂ ਕਹਿੰਦਾ ਕਿ ਪੰਜਾਬੀ ਮਾਂ ਬੋਲੀ ਕੋਈ 2-4 ਬੰਦਿਆਂ ਦੇ ਅੰਗਰੇਜ਼ੀ ਬੋਲਣ ਨਾਲ ਕੋਈ ਪੰਜਾਬੀ ਮਾਂ ਬੋਲੀ ਖਤਮ ਹੋ ਜੂਗੀ ਪਰ ਪੰਜਾਬੀ ਮਾਂ ਬੋਲਣ ਵਾਲੇ ਮਾਣ ਮਹਿਸੂਸ ਕਰਨ ਕਿ ਅਸੀਂ ਪੰਜਾਬੀ ਆਂ ਤੇ ਇਸ ਗੱਲ 'ਤੇ ਪਰ ਉਹ ਹਮੇਸ਼ਾ ਰਹਿੰਦੇ ਸੀਗੇ ਮੇਰੇ ਦੋ ਗਾਣੇ ਸੀ ਉਹਨਾਂ ਦੇ ਅੱਗੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਦੇ ਅੱਗੇ ਥੋੜਾ ਜਿਹਾ ਭੂਮਿਕਾ ਬੰਦੋ ਮੈਂ ਇਹਨਾਂ ਨੂੰ ਪਹਿਲਾ ਗਾਣਾ ਸੁਣਾਇਆ ਇੱਕ ਦਰਖਤਾਂ ਤੇ ਬਾਰੇ ਸੀਗਾ ਅਸਲ ਤੋਂ 15 ਸਾਲ ਪਹਿਲਾਂ ਦੀ ਗੱਲ ਕਰਦਾ ਮੈਂ ਤੇ ਉਹਨਾਂ ਨੇ ਬੋਲਿਆ ਉਹਨਾਂ ਨੇ ਆਪਣੇ ਸ਼ੇਅਰ ਵੀ ਨਾਲ ਬੋਲੇ ਅੱਜ ਵੀ ਉਹ ਬਹੁਤ ਦੁਨੀਆਂ ਨੇ ਜਿੰਨੇ ਪਾਤਰ ਸਾਹਦੂਨੀ ਅਜ ਨਹੀਂ ਰਹੇ ਤਾਂ ਲੋਕੀ ਜਿਆਦਾ ਸਰਚ ਕਰਨ ਲੱਗ ਜਾਂਦੇ ਉਹਨਾਂ ਬਾਰੇ ਕੌਣ ਸੀ ਕਿਵੇਂ ਸੀ ਤਾਂ ਉਹ ਦੁਬਾਰਾ ਗਾਣੇ ਫਿਰ ਮੈਨੂੰ ਵੀ ਕਈਆਂ ਨੇ ਭੇਜੇ ਸੋ ਕੋਈ ਵੀ ਇਹੋ ਜਿਹਾ ਪੰਜਾਬੀ ਨੂੰ ਪਿਆਰ ਕਰਨ ਵਾਲਾ ਭਾਵੇਂ ਉਹ ਕਲਾਕਾਰ ਹੈ ਭਾਵੇਂ ਉਹ ਗੀਤਕਾਰ ਹੈ ਭਾਵੇਂ ਉਹ ਐਨਜੀਓ ਚ ਹੈ ਭਾਵੇਂ ਉਹ ਧਾਰਮਿਕ ਸ਼ਖਸੀਅਤ ਹੈ ਜਿਹੜਾ ਪੰਜਾਬੀ ਨੂੰ ਪਿਆਰ ਕਰਦਾ ਹੈ ਇਹੋ ਨਹੀਂ ਸਕਦਾ ਕਿ ਉਹ ਪਾਤਰ ਸਾਹਿਬ ਨੂੰ ਪਿਆਰ ਨਾ ਕਰਦਾ ਹੋਵੇ ਜਿਹਦੇ ਦਿਲ ਚ ਪੰਜਾਬੀ ਧੜਕਦੀ ਹੈ ਉੱਥੇ ਪਾਤਰ ਸਾਹਿਬ ਵੀ ਤੜਕਦੇ ਨੇ ਸੋ ਜਿਹੜਾ ਪਟਾਨੀ ਗਰੁੱਪ ਵੱਲੋਂ ਵੀ ਜਿਸ ਤਰ੍ਹਾਂ ਕਿਹਾ ਗਿਆ ਕਿ ਪਾਤਰ ਸਾਹਿਬ ਦੇ ਨਾਂ ਤੇ ਯੂਨੀਵਰਸਿਟੀ ਆਰਟ ਐਂਡ ਕਲਚਰ ਤੁਸੀਂ ਜੀ ਆਪਾਂ ਆ ਕਿਉਂਕਿ ਇਲੈਕਸ਼ਨ ਕੋਡ ਹੈ 10 ਦਿਨਾਂ ਬਾਅਦ ਖਤਮ ਹੋ ਜਾਊਗਾ ਉਸ ਤੋਂ ਬਾਅਦ ਤੁਸੀਂ ਆਓ ਇਕੱਠੇ ਬੈਠੀਏ ਤੇ ਪਾਤਰ ਸਾਹਿਬ ਨੂੰ ਮੈਂ ਜਿਸ ਤਰ੍ਹਾਂ ਕਿਹਾ ਕਿ ਉਹ ਦਰਿਆ ਨੂੰ ਆਪਾਂ ਸੁੱਕਣ ਨਹੀਂ ਦੇਣਾ ਤੇ ਉਹਨਾਂ ਨੂੰ ਉਹਨਾਂ ਦੇ ਨਾਲ ਤੱਕ ਕੁਝ ਵੀ ਤੁਸੀਂ ਮੰਗੋਗੇ ਮੈਂ ਬਣਾਉਂਗਾ ਦੋਨੇ ਕੋਲ ਨਾਲ ਕੰਮ ਹੈ ਉਹਨਾਂ ਦੇ ਨਾਲ ਤੱਕ ਕੋਈ ਗੱਲ ਮੋੜ ਹੀ ਨਹੀਂ ਸਕਦੇ ਨਹੀਂ ਆ ਨਹੀਂ ਬਣਾ ਸਕਦੇ ਸੋ ਜਿੰਨੀ ਵਾਰ ਵੀ ਮੈਂ ਭਾਸ਼ਣਾਾਂ ਚ ਜਾਂ ਵਿਧਾਨ ਸਭਾ ਜਾਂ ਪਾਰਲੀਮੈਂਟ ਚ ਕੋਟ ਕੀਤਾ ਤਾਂ ਬਾਅਦ ਦੇ ਵਿੱਚ ਮੇਰੇ ਕੋਲ ਕਈ ਕੇਰਲਾ ਦੇ ਓਡੀਸ਼ਾ ਦੇ ਐਮਪੀ ਵੀ ਆਉਂਦੇ ਰਹੇ ਅੱਜ ਆਪਣੇ ਜੋ ਪੰਜਾਬੀ ਮੈਂ ਬੋਲਾ ਥਾ ਉਸਕਾ ਕੀ ਮਤਲਬ ਹੈ ਫਿਰ ਮੈਂ ਉਹਨਾਂ ਨੂੰ ਥੋੜੀ ਜਿਹੀ ਹਿੰਦੀ ਮੈਂ ਕਰਕੇ ਸੁਣਾਉਂਦਾ ਸੀ ਉਹ ਸੀਗਾ ਨਾ ਕਿ ਇੰਨਾ ਸੱਚ ਨਾ ਬੋਲ ਕੇ ਕੱਲਾ ਰਹਿ ਜਾਵੇਂ ਚਾਰਕ ਬੰਦੇ ਛੱਡ ਲੈ ਮੋੜਾ ਦੇਣ ਲਈ ਇਸਕਾ ਕੀ ਮਤਲਬ ਹੁੰਦਾ ਹੈ ਮੈਂ ਕਿਹਾ ਇਸਕਾ ਮਤਲਬ ਇਹ ਹੁੰਦਾ ਹੈ ਕਿ ਇਤਨਾ ਸੱਚ ਮਤ ਬੋਲ ਕਿ ਤੂੰ ਇਕੱਲਾ ਪੜ ਜਾਏ ਕਿਉਂਕਿ ਸੱਚੇ ਬੰਦੇ ਕੋ ਤੋਂ ਚਾਰ ਬੰਦੇ ਸ਼ਮਸ਼ਾਨ ਛੋੜਨੇ ਕੇ ਲਈ ਵੀ ਇਕੱਠੇ ਨਹੀਂ ਹੁੰਦੇ ਇਸਕਾ ਮਤਲਬ ਇਹ ਹੁੰਦਾ ਹੈ اچھا ਇਹ ਕਿਸ ਨੇ ਲਿਖਾ ਹੋਇਆ ਹੈ ਇਹ ਹਮਾਰੇ ਸ਼ਾਇਰ ਹੈ ਮੈਂ ਨਾਲ ਦੀਨਾ ਗੂਗਲ ਚੋਂ ਕੱਢ ਕੇ ਉਹਨਾਂ ਦੀ ਫੋਟੋ ਦਿਖਾਉਂਦਾ ਤੇ ਸੋ ਬਹੁਤ سارے ਹੋਰ ਸਟੇਟਾਂ ਦੇ ਆਰਟਿਸਟ ਵੀ MP ਨੇ ਫਿਰ ਉਹ ਮੈਨੂੰ ਕਹਿੰਦੇ ਸੀ ਕਿ ਹਮ ਜਾਨਣਾ ਚਾਹਤੇ ਹਾਂ ਔਰ ਇਨਕੇ ਬਾਰੇ ਮੈਂ ਤਾਂ ਇਦਾਂ ਹੀ ਅਸੀਂ ਪਾਰਲੀਮੈਂਟ ਦੀ ਸੈਂਟਰਲ ਹਾਲ ਚ ਬਹੁਤ ਸਾਰਾ ਡਿਸਕਸ਼ਨ ਜਿਹੜਾ ਪਾਤਰ ਸਾਹਿਬ ਦੇ ਹੁੰਦਾ ਸੀ ਅੱਜ ਉਹਨਾਂ ਦਾ ਚਲੇ ਜਾਣਾ ਪੰਜਾਬੀ ਮਾਮੂਲੀ ਦੇ ਵਿੜੇ ਦਾ ਸਮਝ ਲਓ ਸੁਣਨੇ ਹੋਣ ਦੇ ਬਰਾਬਰ ਪਰ ਪੰਜਾਬੀ ਮਾਮੂਲੀ ਦੇ ਵਿੜੇ ਚ ਅਪਾ ਕਲ ਮੇ ਪਾਤਰ ਸਾਹਿਬ ਵਾਲੇ ਕਲ ਮੇ ਜਿਹੜੇ ਨੇ ਉਹ ਲੱਭਦੇ ਰਵਾਂਗੇ ਫੁੱਲਾਂ ਜੋਗੀ ਜ਼ਮੀਨ ਵੀ ਰੱਖਣੀ ਹੈ ਕਲ ਮੇ ਵੀ ਪਾਤਰ ਸਾਹਿਬ ਵਾਲੇ ਲੱਭਣੇ ਆ ਪੱਤ ਚੜਾ ਨੂੰ ਭੁੱਲਣਾ ਸੋ ਜਿੰਨੀ ਵਾਰ ਵੀ ਕਿਸੇ ਨਾਲ ਵੀ ਕੋਈ ਗੱਲ ਚੱਲਦੀ ਸੀ ਆ ਦੱਸ ਦੇਣਾ ਚ ਖਾਸ ਤੌਰ ਤੇ ਤਹਾਰ ਬੰਦਾ ਸਭ ਤੋਂ ਪਹਿਲਾਂ ਕਹਿੰਦੇ ਸੀ ਕਿ ਇਹ ਬਹੁਤ ਮਾੜਾ ਹੋ ਗਿਆ ਪੰਜਾਬੀ ਮਾਂ ਬੋਲੀ ਨਾਲ ਬਹੁਤ ਅਫਸੋਸ ਦਾ ਦਿਨ ਹੈ ਸੋ ਮਰਨਾ ਸਭ ਨੇ ਹੁੰਦਾ ਜੀ ਕਈਆਂ ਦੇ ਗਵਾਂਢ ਚ ਕਈਆਂ ਦੇ ਪਿੰਡ ਚ 95 95 ਸਾਲ ਦੇ ਬੁੱਢੇ ਅੱਜ ਪਏ ਨੇ ਮੰਝੀਆਂ ਤੇ ਪੌਣੇ ਪਿੰਡ ਨੂੰ ਇਹ ਨਹੀਂ ਪਤਾ ਕਿ ਬੁढ़ा ਮਰ ਗਿਆ ਜਾਂ ਨਹੀਂ ਮਰ ਗਿਆ ਇੰਨੀ ਗੁੰਮਨਾਮ ਜ਼ਿੰਦਗੀ ਜਿਉ ਕੇ ਜਾਂਦੇ ਆ ਤੇ ਇੱਥੇ ਹੁਣ ਹਰ ਵਰਗ ਹਰ ਧਾਰਮਿਕ ਸੰਸਥਾਵਾਂ ਬੈਠੀਆਂ ਸੰਪਰਦਾਵਾਂ ਬੈਠੀਆਂ ਕਲਾਕਾਰ ਬੈਠੇ ਆ ਹਰ ਪੰਜਾਬੀ ਨੂੰ ਪਿਆਰ ਕਰਨ ਵਾਲੇ ਬੈਠੇ ਆ ਆਪ ਹੀ ਆਏ ਆ ਕਿਸੇ ਨੂੰ ਕੋਡਟਾ ਭੇਜਿਆ ਨਹੀਂ ਫਰਜ਼ ਸਮਝਦੇ ਆ ਕਿ ਹਾਂ ਅੱਜ ਜਾਣਾ ਉੱਥੇ ਆਪਣਾ ਫਰਜ਼ ਹੈ ਸ਼ਰਦਾਂਝਲੀ ਦੇਣੀ ਹੈ ਔਰ ਪਰਿਵਾਰ ਲਈ ਇਹ ਹੀ ਇੱਕ ਮਤਲਬ ਸਮਝ ਲਓ ਧਾਰਸ ਹੈ ਹੌਸਲਾ ਹੈ ਕਿ ਸਾਡੇ ਨਾਲ ਖੜੇ ਹੈ ਅਸੀਂ ਇਕੱਲੇ ਨਹੀਂ ਦੁੱਖ ਜਿਹੜਾ ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਦੁੱਖ ਵੰਡਣ ਨਾਲ ਦੇਰਿਆ ਜਾਂਦੇ ਆ ਸੋ ਅਸੀ ਅੱਜ ਪੰਜਾਬੀ ਮਾਂ ਬੋਲੀ ਦਾ ਦੁੱਖ ਵੰਡਾਉਣਾ ਹੈ ਕਿਉਂਕਿ ਪੰਜਾਬੀ ਮਾਂ ਬੋਲੀ ਅੱਜ ਦੁਖੀ ਹੈ ਅੱਜ ਅਫਸੋਸ ਚ ਹੈ ਕਿ ਮੇਰਾ लाਡਲਾ ਪੁੱਤ ਚਲਾ ਗਿਆ ਸੋ ਇਹੋ ਜਿਹੇ ਕਲਮਾ ਜਿਹੜੀਆਂ ਨੇ ਇਹ ਬਹੁਤ ਕਦੇ-ਕਦੇ ਹੀ ਪੈਦਾ ਹੁੰਦੀਆਂ ਨੇ ਪਰ ਹਾਂ ਕਲਮਾ ਦੇ ਉੱਤੇ ਜਿਹੜਾ ਲਿਖਿਆ ਹੋਇਆ ਜੋ ਲਿਖਿਆ ਕਲਮਾ ਨੇ ਉਹਨਾਂ ਦੇ ਛੋਟੇ-ਛੋਟੇ ਅੱਖਰਾਂ ਚ ਆਪਾਂ ਲਿਖਤਾ ਸਕਦੇ ਹਾਂ ਇੰਨੀ ਘੱਟ ਟਰਾਈ ਕਰ ਸਕਦੇ ਹਾਂ ਕਿ ਉਹ ਕਲਮਾ ਜਿਹੜੀਆਂ ਨੇ ਕਿੰਨੇ ਸਾਲ ਪਹਿਲਾਂ ਗੁਰੂ ਸਾਹਿਬ ਨੇ ਆ ਖਜ਼ਾਨਾ ਦਿੱਤਾ ਸਾਨੂੰ ਅੱਜ ਵੀ ਅਨੰਦ ਸਾਹਿਬ ਦੇ ਪਾਠ ਚ ਕਿਹਾ ਗਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਉਸ ਵੇਲੇ ਕਿਹੜਾ ਕੋਈ ਫੈਕਟਰੀਆਂ ਧੂਆਂ ਕਰਦੀਆਂ ਹੋਣਗੀਆਂ ਵੀ ਹਵਾ ਨੂੰ ਖਤਰਾ ਹੋ ਉਸ ਵੇਲੇ ਕਿਹੜਾ ਕੋਈ ਫੈਕਟਰੀਆਂ ਪਾਣੀ ਡੰਪ ਕਰਦੀਆਂ ਹੋਣਗੀਆਂ ਥੱਲੇ ਬੋਰ ਕਰਕੇ ਉਸ ਵੇਲੇ ਕਿਹੜਾ ਕੋਈ ਧਰਤੀ ਦੇ ਉੱਤੇ ਸਪਰੇਅ ਛਿੜਕ ਕੇ ਉਹਨੂੰ ਜ਼ਹਿਰੀਲੀ ਕਰਦਾ ਹੋ ਪਰ ਗੁਰੂ ਸਾਹਿਬ ਨੂੰ ਪਤਾ ਸੀ ਕਿ ਇਸ ਤਰ੍ਹਾਂ ਹੋਊਗਾ ਪਵਨ ਪਾਣੀ ਤੇ ਧਰਤੀ ਤਿੰਨ ਦਰਜੇ ਨੇ ਪਵਨ ਨੂੰ ਗੁਰੂ ਦਾ ਦਰਜਾ ਹੈ ਪਵਨ ਗੁਰੂ ਪਾਣੀ ਪਿਤਾ ਪਾਣੀ ਨੂੰ ਪਿਤਾ ਦਰਜਾ ਧਰਤੀ ਨੂੰ ਮਾਤਾ ਦਰਜਾ ਬਦਕਿਸਮਤੀ ਨੇ ਅਸੀਂ ਇਹ ਤਿੰਨੋਂ ਦਰਜੇ ਕਾਇਮ ਨਹੀਂ ਰੱਖ ਸਕੇ ਬਹੁਤ ਲਿਖਿਆ ਪਾਤਰ ਸਾਹਿਬ ਨੇ ਖੁਦ ਬਹੁਤ ਲਿਖਿਆ ਬਾਤਾਂ ਵਰਣ ਬਾਰੇ ਬਹੁਤ ਲਿਖਿਆ ਜਿਹੜਾ ਬੰਦਾ ਕਚੈਰੀਆਂ ਦੇ ਮੂਹਰੇ ਖੜੇ ਦਰਖਤ ਦਰਖਤਾਂ ਨੂੰ ਬੰਦੇ ਸਮਝਦਾ ਕਿ ਉਹ ਬੰਦੇ ਨੇ ਜਿਹੜੇ ਇਨਸਾਫ ਉੜੀਕਦੇ ਇਥੇ ਖੜ ਕੇ ਸੁੱਕ ਗਏ ਦਰਖਤ ਹੋ ਗਏ ਬਿਰਖ ਹੋ ਗਏ ਉਹ ਬੰਦੇ ਨੇ ਤਾਂ ਵਾਤਾਵਰਨ ਦੇਖ ਲਿਆ ਸਮਝ ਲੋ ਫਿਰ ਸੋ ਅੱਜ ਪੰਜਾਬ ਆ ਪੰਜਾਬ ਦੇ ਪੱਤੇ ਪੱਤੇ ਚ ਜਿਹੜਾ ਪੱਤਾ ਵੀ ਥੋੜਾ ਜਿਹਾ ਹਰੇ ਰੰਗ ਦਾ ਉਹ ਅਫਸੋਸ ਕਰ ਰਿਹਾ ਹੈ ਕਿ ਅੱਜ ਪੱਤਿਆਂ ਟਾਹਣੀਆਂ ਬਿਰਖਾਂ ਬਾਂਸਰੀਆਂ ਬਾਰੇ ਲਿਖਣ ਵਾਲਾ ਹੈ ਨਹੀਂ ਅੱਜ ਕੱਲੇ ਜਿਉਂਦੇ ਜੀਆਂ ਵਾਸਤੇ ਨਹੀਂ ਲਿਖਿਆ ਉਨਾ ਨੇ ਦਰਖਤਾਂ ਟਾਹਣੀਆਂ ਪੱਤਿਆਂ ਦਰਿਆਵਾਂ ਹਵਾਵਾਂ ਉਹਨਾਂ 'ਵਰੇ ਲਿਖਿਆ ਸੋ ਇਦਾਂ ਦੇ ਵਰਸਟਾਈਲ ਸ਼ਾਇਰ ਜਿਹੜੇ ਨੇ ਉਹ ਬਹੁਤ ਘੱਟ ਪਛਾਵਾਵਾਂ ਕੋਲ ਨੇ ਜੇ ਅੰਗਰੇਜ਼ੀ ਕੋਲੇ ਕੀਟਸ ਹੈ ਤਾਂ ਅਸੀਂ ਵੀ ਮੰਨਣਾ ਕਹਿ ਸਕਦੇ ਹਾਂ ਸਾਡੇ ਕੋਲੇ ਪਾਤਰ ਹੈ ਸੋ ਸਾਡੇ ਕੋਲੇ ਪਾਤਰ ਹੈ ਤੇ ਪਾਤਰ ਜਸਮਾਨੀ ਤੌਰ ਤੇ ਨਹੀਂ ਹੈ ਪਰ ਲਿਖ ਲਿਖਤਾ ਰਹੇ ਹਮੇਸ਼ਾ ਸਾਡੇ ਦਰਮਿਆਨ ਰਹਿਣਗੇ ਮੈਂ ਕੋਈ ਬਹੁਤਾ ਜ਼ਿਆਦਾ ਨਹੀਂ ਬੋਲਣਾ ਟਾਈਮ ਕਾਫੀ ਹੋ ਗਿਆ ਬਸ ਮੈਂ ਨਹੀਂ ਮੈਂ ਸ਼ਰਧਾਂਜਲੀ ਵੀ ਪੇਂਟ ਕਰਦਾ ਅਨ ਟਾਈਮਲੀ ਸ਼ਰਧਾਂਜਲੀ ਹੈ ਸਮੇਂ ਤੋਂ ਪਹਿਲਾਂ ਵਾਲੀ ਸ਼ਰਧਾਂਜਲੀ ਹੈ ਨਾਲ ਨਾਲ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਪੰਜਾਬੀ ਮਾਂ ਬੋਲੀ ਦੇ ਜਿਹੜੇ ਆਉਣ ਵਾਲੇ ਪੁੱਤ ਨੇ ਜਿਹੜੇ ਉਹਦਾ ਬੇੜਾ ਸੰਭਾਲਣ ਵਾਲੇ ਪੁੱਤ ਨੇ ਉਹਦਾ ਬੇੜਾ ਹੁੰਜਣ ਵਾਲੇ ਪੁੱਤ ਨੇ ਉਹਨਾਂ ਨੂੰ ਬਲਬਖਸ਼ੀ ਐਨੀ ਕਹਾਜ਼ਰੀ ਮੇਰੀ ਕਬੂਲ ਕਰ ਲਿਓ ਮੈਂ ਇੱਕ ਵਾਰੀ ਫੇਰ ਪਰਿਵਾਰ ਪਰਿਵਾਰ ਤਾਂ ਮੇਰਾ ਪਰਿਵਾਰ ਹੀ ਹੈ ਅੰਕੁਰ ਮਨਰਾਜ ਮੈਂ ਸਾਰਿਆਂ ਨੂੰ ਹੌਸਲਾ ਵੀ ਦਿਨਾਂ ਦੇ ਨਾਲ ਇਹ ਕਹਿਣਾ ਕਿ ਤੁਸੀਂ ਇਕੱਲੇ ਨਹੀਂ ਹੈਗੇ ਅਸੀਂ ਤੁਹਾਡੇ ਤੁਹਾਡੇ ਨਾਲ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ